ਲੈ ਮਿੱਤਰੋ, ਜਿਹੜਾ ਤੁਸੀਂ ਆਹ ਝੋਟਾ ਦੇਖ ਰਹੇ ਹੋ ਬਾਈ ਸਕਰੀਨ ਤੇ, ਇਹ ਆਇਆ ਪਹਿਲੇ ਨੰਬਰ ਤੇ ਕੋਟੜੇ ਮੇਲੇ ਦੇ ਵਿੱਚ ਬਾਈ। ਜਿਹੜਾ ਹੁਣ ਮੇਲਾ ਚੱਲ ਰਿਹਾ ਕੋਟੜੇ ਦੇ ਵਿੱਚ, ਇਹ ਦੋ ਦੰਦ ਦੇ ਵਿੱਚ ਬਿਊਟੀ ਦੇ ਵਿੱਚ ਪਹਿਲੇ ਨੰਬਰ ਤੇ ਆਇਆ। ਆਪਾਂ ਗੱਲਬਾਤ ਕਰਦੇ ਆਂ ਬਾਈ ਨਾਲ ਸਾਰੀ, ਠੀਕ ਹੈ। ਤੇ ਆਹ ਬਾਈ ਹੈ ਹਨਾ, ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ।
ਕਿਹੜਾ ਪਿੰਡ ਆ ਬਾਈ ਆਪਣਾ?
ਬਾਈ ਆਪਣਾ ਸੰਦੋਹਾ।
ਸੰਦੋਹਾ, ਠੀਕ ਆ। ਇਹ ਕਿਹੜੇ ਸੀਮਨ ਦਾ ਬਾਈ ਇਹ?
ਇਹ ਬਾਈ 147010।
ਠੀਕ ਹੈ, HLD ਦਾ?
ਹਾਂ ਬਾਈ, HLD ਵੀਰੇ।
ਠੀਕ ਆ ਬਾਈ। ਲੈ ਬਾਈ, ਆਹ ਤੁਹਾਨੂੰ ਝੋਟਾ ਦਿਖਾ ਦਈਏ ਨਾ। ਕਿੰਨੇ ਝੋਟੇ ਸੀ ਬਾਈ ਟੋਟਲ ਕੰਪੀਟੀਸ਼ਨ ਦੇ ਵਿੱਚ?
ਬਾਈ 18 ਝੋਟੇ ਸੀ।
18 ਝੋਟੇ ਦੇ ਵਿੱਚ ਪਹਿਲੇ ਨੰਬਰ ਤੇ ਆਇਆ?
ਹਾਂ ਵੀਰੇ, ਪਹਿਲੇ ਨੰਬਰ ਤੇ ਆਇਆ।
ਠੀਕ ਹੈ। ਕੀ ਨਾਮ ਆ ਬਾਈ ਆਪਣਾ?
ਆਪਣਾ ਨਾਮ ਬਾਈ ਸ਼ਰਨਪ੍ਰੀਤ।
ਸ਼ਰਨਪ੍ਰੀਤ।
ਹਾਂ ਵੀਰੇ।
ਠੀਕ ਹੈ। ਤੇ ਬਾਈ ਫਿਰ ਇਹਨੂੰ ਕੀ ਖਵਾਉਣੇ ਖਵਾਉਣੇ ਕੀ ਹੋ ਤੁਸੀਂ?
ਬਸ ਬਾਈ ਆਪਣਾ ਆਹੀ ਫੀਡ ਬਣਾਉਣੇ ਆ ਬਾਈ ਆਪਾਂ।
ਦੇਸੀ?
ਹਾਂ ਦੇਸੀ। ਤੇ ਇੱਕ ਵੀਰੇ ਆਪਣੇ ਕੋਲੋਂ bull ਕਿੰਗ ਲੈਤਾ ਸੀ।
Bull king.
ਹਾਂ ਵੀਰੇ, ਉਹ ਆਪਾਂ ਪਾਇਆ ਸੀ ਵੀਰੇ।
ਠੀਕ ਹੈ। ਕਿੰਨੇ ਕਿੰਨੇ ਡੱਬੇ ਪਾਏ ਸੀ ਬਾਈ?
ਉਹ ਵੀਰੇ ਆਪਾਂ ਦੋ ਪਾ ਤੇ, ਤੀਜਾ ਸਟਾਰਟ ਆ ਵੀਰੇ।
ਤੀਜਾ ਸਟਾਰਟ।
ਹਾਂ ਬਾਈ, ਬਹੁਤ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ।
ਪੂਰਾ ਵਧੀਆ ਰਿਜ਼ਲਟ?
ਹਾਂ ਬਾਈ, ਪੂਰਾ ਵਧੀਆ ਰਿਜ਼ਲਟ ਮਿਲਿਆ।
ਆ ਬਾਈ ਮੈਂ ਨਾ ਤੁਹਾਨੂੰ ਇੱਕ ਫੋਟੋ ਲਾ ਦਿੰਦਾ ਪਾਊਡਰ ਦੀ, bull ਕਿੰਗ ਦੀ। ਜੇ ਤੁਹਾਨੂੰ ਚਾਹੀਦਾ ਹੋਇਆ ਝੋਟਿਆਂ ਵਾਸਤੇ ਸਪੈਸ਼ਲ ਉਹ, ਤਾਂ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ, ਠੀਕ ਹੈ। ਤੇ ਇਹ ਕੋਟੜੇ ਮੇਲੇ ਦੇ ਵਿੱਚ ਪਹਿਲੇ ਨੰਬਰ ਤੇ ਆਇਆ। ਤੇ ਬਾਈ ਇਹਦਾ ਰਿਜ਼ਲਟ ਆਇਆ ਹੋਇਆ ਆਪਣੇ ਕੋਲੇ?
ਹਾਂ ਵੀਰੇ, ਰਿਜ਼ਲਟ ਆ ਗਿਆ ਆਪਣੇ।
ਵਧੀਆ ਰਿਜ਼ਲਟ ਆਇਆ?
ਕੱਟੀਆਂ ਆਈਆਂ ਬਾਈ ਸਾਰੀਆਂ।
ਕੱਟੀਆਂ ਆਈਆਂ ਨੇ?
ਹਾਂ ਬਾਈ, ਪੰਜ ਨਾ ਬਾਈ, ਸੀਮਨ ਨਹੀਂ ਤਿਆਰ ਕਰਾਇਆ।
ਠੀਕ ਹੈ। ਇਹਦਾ ਸੀਮਨ ਤਾਂ ਨਹੀਂ ਤਿਆਰ ਕਰਾਇਆ?
ਹੁਣ ਕਰਵਾਵਾਂਗੇ ਬਾਈ ਸੀਮਨ।
ਹੁਣ ਕਰਾਓਗੇ?
ਹਾਂ ਬਾਈ, ਉਹ ਡਾਇਰੈਕਟ ਕਰਾਸ ਛੱਡ ਦਾਨੇ ਹੁੰਦੇ ਆ।
ਹੁਣ ਡਾਇਰੈਕਟ ਛੱਡ ਦਿੰਦੇ ਹੋ?
ਹਾਂਜੀ ਬਾਈ।
ਸੰਦੋਹਾ ਪਿੰਡ ਆ ਬਾਈ, ਜ਼ਿਲ੍ਹਾ ਬਠਿੰਡਾ ਗਾ, ਤਲਵੰਡੀ ਸਾਬੋ ਨੂੰ ਜਾਂਦੇ ਆ, ਕੋਲੇ ਪਿੰਡ ਪੈਂਦਾ ਗਾ, ਠੀਕ ਹੈ?
ਹਾਂਜੀ ਬਾਈ, ਹਾਂਜੀ।
ਤੇ ਡਾਇਰੈਕਟ ਕ੍ਰਾਸ ਕਰਾਉਂਦੇ ਆ, ਜੇ ਕਿਸੇ ਨੇ ਕ੍ਰਾਸ ਕਰਾਉਣੀ ਹੋਵੇ।
ਧਨੌਲਾ ਮੇਲੇ ਚੋਂ ਵੀ ਬਾਈ ਆਇਆ ਨੰਬਰ ਤੇ ਇਹ, ਚੜਿੱਤ ਮੇਲੇ ਚੋਂ ਪਿਛਲੇ ਸਾਲ ਖੀਰੇ।
ਪਹਿਲਾਂ ਆਇਆ ਹੋਇਆ ਹੈਗਾ?
ਹਾਂ ਬਾਈ।
ਠੀਕ ਹੈ। ਲੈ ਬਾਈ ਨਾਲ ਤੁਸੀਂ ਬਾਈ ਕਰ ਲਿਓ ਸੰਪਰਕ, ਠੀਕ ਹੈ। ਤੇ ਇਹ ਬਾਈ ਝੋਟਾ ਗਾ ਜਿਹੜਾ 18 ਝੋਟਿਆਂ ਨੂੰ ਹਰਾ ਕੇ ਪਹਿਲੇ ਨੰਬਰ ਤੇ ਆਇਆ ਹੈਗਾ। ਬਹੁਤ ਸੋਹਣੀ ਬਿਊਟੀ ਆ ਬਾਈ ਕਹਿੰਦਾ। ਇਹਦੀ ਉਮਰ ਕਿੰਨੀ ਹੋ ਗਈ ਹੁਣ ਬਾਈ?
ਉਮਰ ਬਾਈ ਇਹਦੀ 2.5 ਸਾਲ ਤੋਂ 2 ਮਹੀਨੇ ਉੱਪਰ ਆ ਬਾਈ।
ਅੱਛਾ। ਠੀਕ ਆ ਬਾਈ। ਤੇ ਚਲੋ ਲੈ ਬਾਈ ਮਿੱਤਰੋ, ਆਹ ਤੁਹਾਨੂੰ ਮੈਂ ਦਿਖਾ ਦੇਣਾ ਹਨਾ, ਝੋਟਾ ਬੜਾ ਸੋਹਣਾ ਬਾਈ ਇਹ ਬਾਈ ਤਿਆਰ ਕੀਤਾ ਹੋਇਆ ਹੈਗਾ। ਤੇ ਬਾਈ ਇਹਦੀ ਜਿਹੜੀ ਹੈਗੀ ਆ ਮਦਰ ਮਿਲਕ ਕਿੰਨਾ ਸੀਗਾ?
ਮਦਰ 19 ਪਲੱਸ ਆ ਵੀਰੇ। 19 ਪਲੱਸ ਆ।
ਠੀਕ ਆ ਬਾਈ। ਲੈ ਵੀ ਆਹ ਸੀਗਾ ਬਾਈ। ਆਹ ਦੇਖੋ ਬਾਈ ਝੋਟਾ, ਠੀਕ ਆ, ਬਹੁਤ ਸੋਹਣਾ ਝੋਟਾ ਬਾਈ। ਜੇ ਕਿਸੇ ਨੂੰ ਇਹਦਾ ਜਿਹੜਾ ਹੈਗਾ ਸੀਮਨ ਹੈ, ਤਾਂ ਤੁਸੀਂ ਬਾਈ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਨੰਬਰ ਬੋਲ ਦੇ ਬਾਈ ਫਿਰ ਆਪਣਾ ਨੰਬਰ ਲਾ।
ਆਪਣਾ ਵੀਰੇ 7052800434।
ਠੀਕ ਆ ਬਾਈ। ਤੇ ਜੇ ਸੱਜਣੋ ਪਾਊਡਰ ਲੈਣਾ ਹੋਇਆ ਤਾਂ ਬਾਈ ਉਹ ਵੀ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ ਤੇ ਆਪਾਂ ਨੰਬਰ ਆ ਜਿਹੜਾ ਉਹ ਦੇ ਦਾਂਗੇ, ਠੀਕ ਹੈ ਜੀ। ਆਹ ਝੋਟਾ ਬਾਈ, ਆਹ ਦੇਖ ਲਓ ਤੁਸੀਂ।
ਰਮਨ, ਸਹੀ ਗੱਲ ਹੈ?
ਆਹ ਦੇਖ ਲਓ ਬਾਈ।
ਰਮਨ, ਸਹੀ ਗੱਲ ਹੈ?
ਠੀਕ ਹੈ, ਆਹ ਝੋਟਾ ਬਾਈ ਪਹਿਲੇ ਨੰਬਰ ਤੇ ਜਿਹੜਾ ਆਇਆ ਹੈਗਾ, ਆਹ ਦੇਖ ਲਓ ਤੁਸੀਂ, ਰਿੰਗ ਦੇ ਵਿੱਚ ਖੜੇ ਆ ਬਾਈ ਇੱਥੇ ਆਪਾਂ ਹਨਾ।
ਜਿਹੜਾ ਆਹ ਝੋਟਾ ਤੁਸੀਂ ਹੁਣ ਦੇਖੀ ਜਾਂਦੇ ਹੋ, ਇਹਦੀ ਚਾਰ ਪਹਿਲੇ ਸੂਏ।
ਇੱਧਰ ਇਹਨਾਂ ਦੇ ਇਨਾਮ ਸਮਾਰੋਹ ਹੋਈ ਚੱਲੀ ਜਾਂਦਾ ਹੈਗਾ, ਠੀਕ ਹੈ। ਠੀਕ ਆ ਬਾਈ।
ਠੀਕ ਆ ਵੀਰੇ।
ਕਿਲੋ 6।